ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਇੱਕ ਪਾਸੇ ਕੱਲ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਜਿਹਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਹੈ ਵੇਖਣ ਨੂੰ ਮਿਲਿਆ ਕਿ ਕਈ ਜਿਹੜੀਆਂ ਨੇ ਜਗ੍ਹਾ ਤੇ ਰੱਦ ਕਰ ਦਿੱਤੀਆਂ ਗਈਆਂ ਚੋਣਾਂ, ਕਿਉਂਕਿ ਆਮ ਆਦਮੀ ਪਾਰਟੀ ਦੇ ਕਈ ਵਰਕਰਾਂ ਦੇ ਉੱਤੇ, ਕਈ ਆਗੂਆਂ ਦੇ ਉੱਤੇ ਗਲਤ ਇਲਜ਼ਾਮ ਲੱਗੇ ਤੇ ਦੂਸਰੇ ਪਾਸੇ ਕਈ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਗਲਤ ਇਲਜ਼ਾਮ ਲੱਗੇ ਕਿ ਉਹਨਾਂ ਦੇ ਜਿਹੜੇ ਨੇ ਚੋਣ ਨਿਸ਼ਾਨ ਬਦਲ ਦਿੱਤੇ ਗਏ ਨੇ ਤੇ ਉਹਨਾਂ ਚੋਣ ਨਿਸ਼ਾਨਾਂ ਦੇ ਚੱਲਦਿਆਂ ਜਿਹੜੀ ਹੈ ਕਾਫੀ ਉਥਲ-ਪੁਥਲ ਹੋਈ ਹੈ ਤੇ ਦੂਸਰੇ ਪਾਸੇ ਕਈ ਜਗ੍ਹਾ ਤੇ ਜਿਹੜੀਆਂ ਨੇ ਚੋਣ ਕਮਿਸ਼ਨ ਵੱਲੋਂ ਚੋਣਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ ਤੇ ਉਹਨਾਂ ਦੀ ਹੁਣ ਨਵੀਂ ਜਿਹੜੀ ਹੈ ਤਰੀਕ ਮਿੱਥ ਦਿੱਤੀ ਗਈ ਹੈ। ਇਹ ਗੱਲ ਕਰੀਏ ਤਾਂ ਜਿੱਥੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਹੁੰਗਾਰਾ ਵੀ ਕੱਲ ਦੇਖਣ ਨੂੰ ਮਿਲਿਆ, ਜਿੱਥੇ ਲੋਕ ਆਪਣਾ ਸਮਾਂ ਕੱਢ ਕੇ ਚੋਣਾਂ ਦੇ ਪ੍ਰਚਾਰ ਵਾਸਤੇ ਉੱਥੇ ਪਹੁੰਚੇ, ਦੂਸਰੇ ਪਾਸੇ ਚੋਣਾਂ ਪਾਉਣ ਵਾਸਤੇ ਪਹੁੰਚੇ। ਕਾਫੀ ਹੱਕ ਦੇ ਵਿੱਚ ਜਿਹੜੇ ਨੇ ਆਪਣੀਆਂ ਆਪਣੀਆਂ ਪਾਰਟੀਆਂ ਨੂੰ ਲੋਕ ਜਿਹੜੇ ਨੇ ਉੱਥੇ ਦਿਖਾਈ ਦਿੱਤੇ। ਲੇਕਿਨ ਜਿਸ ਤਰੀਕੇ ਦੇ ਨਾਲ ਕੱਲ ਜਿਹੜੀਆਂ ਨੇ ਚੋਣਾਂ ਕਈ ਜਗ੍ਹਾ ਤੇ ਰੱਦ ਵੀ ਕਰਨੀਆਂ ਪਈਆਂ, ਕਿਉਂਕਿ ਜਿਹੜਾ ਹੈ ਚੋਣ ਕਮਿਸ਼ਨ ਵੱਲੋਂ ਕਹਿ ਲਈਏ ਜਾਂ ਫਿਰ ਕਹਿ ਲਈਏ ਕਿ ਜਿਹੜਾ ਹੈ ਕਈ ਬੂਥਾਂ ਤੇ ਚੋਣ ਨਿਸ਼ਾਨ ਗਲਤ ਹੋਣ ਕਰਕੇ ਉੱਥੇ ਜਿਹੜੀਆਂ ਨੇ ਚੋਣਾਂ ਵੀ ਰੱਦ ਕਰ ਦਿੱਤੀਆਂ ਗਈਆਂ। ਹੁਣ ਤੁਹਾਨੂੰ ਦੱਸੀਏ ਕਿ ਕਮਿਸ਼ਨ ਦੁਆਰਾ ਜਿਹੜਾ ਸੂਚੀ ਪ੍ਰੋਗਰਾਮ ਅਨੁਸਾਰ 22 ਜ਼ਿਲ੍ਹਾ ਪ੍ਰੀਸ਼ਦਾਂ ਦੇ 347 ਜ਼ੋਨਾਂ ਤੇ 153 ਪੰਚਾਇਤ ਸਮਤੀਆਂ ਨੇ 2800 ਜਿਹੜੀਆਂ ਨੇ 38 ਜ਼ੋਨਾਂ ਮੈਂਬਰਾਂ ਦੀ ਚੋਣ ਲਈ ਆਮ ਚੋਣਾਂ ਰਾਜ ਵਿੱਚ ਤਸੱਲੀ ਬਖਸ਼ ਅਤੇ ਸ਼ਾਂਤੀਪੂਰਨ ਢੰਗ ਨਾਲ ਹੋਈਆਂ। ਕਿਤੇ ਵੀ ਕੋਈ ਜਾਨੀ ਨੁਕਸਾਨ ਜਾਂ ਵੱਡੀ ਝੜਪ ਦੀ ਰਿਪੋਰਟ ਨਹੀਂ ਹੈ ਤੇ ਕਮਿਸ਼ਨ ਨੇ ਹੇਠ ਲਿਖੀਆਂ ਥਾਵਾਂ ਤੇ ਦੁਬਾਰਾ ਵੋਟ ਪਾਉਣ ਦੇ ਹੁਕਮ ਦਿੱਤੇ ਹਨ। ਬਲਾਕ ਸੰਮਤੀ ਅਟਾਰੀ, ਜ਼ੋਨ ਨੰਬਰ 8 ਖਾਸਾ, ਬੂਥ ਨੰਬਰ 52, 53, 54, 55 ਤੇ ਜ਼ੋਨ ਨੰਬਰ 17 ਵਰਪਾਲ ਕਲਾਂ, ਬੂਥ ਨੰਬਰ 90, 91, 93, 94, 95, ਜ਼ਿਲ੍ਹਾ ਅੰਮ੍ਰਿਤਸਰ। ਦੂਸਰੇ ਪਾਸੇ ਬਲਾਕ ਸੰਮਤੀ ਚੰਨਨਵਾਲ ਜ਼ੋਨ ਨੂੰ ਪਿੰਡ ਰਾਇਸਰਾ ਪਟਿਆਲਾ, ਬੂਥ ਨੰਬਰ 20, ਜ਼ਿਲ੍ਹਾ ਬਰਨਾਲਾ, ਪਿੰਡ ਬਾਬਨੀਆ ਬੂਥ ਨੰਬਰ 13 ਤੇ 64, ਪਿੰਡ ਮਸੀਰ ਬੂਥ 21 ਅਤੇ 22, ਬਲਾਕ ਕੋਟ ਭਾਈ ਗਿੱਦੜਬਾਹਾ, ਜ਼ਿਲ੍ਹਾ ਦੀ ਮੁਕਤਸਰ ਸਾਹਿਬ ਵਿੱਚ, ਪਿੰਡ ਚੰਨੀਆਂ ਪੋਲਿੰਗ ਸਟੇਸ਼ਨ, ਜ਼ਿਲ੍ਹਾ ਗੁਰਦਾਸਪੁਰ, ਪੋਲਿੰਗ ਬੂਥ 72, ਪੰਚਾਇਤ ਸੰਮਤੀ ਭੋਗਪੁਰ 4, ਜ਼ਿਲ੍ਹਾ ਜਲੰਧਰ। ਮੁੜ ਪੋਲਿੰਗ 16/12/2025 ਨੂੰ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਹੋਵੇਗੀ। ਇਹਨਾਂ ਦੀ ਗਿਣਤੀ 17/12/2000 ਨੂੰ ਆਮ ਗਿਣਤੀ ਦੇ ਨਾਲ ਹੀ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕੱਲ ਕਾਫੀ ਜਗ੍ਹਾ ਤੇ ਜਿਹੜੇ ਨੇ ਵਿਵਾਦ ਹੁੰਦੇ ਵੀ ਦਿਖੇ, ਜਿੱਥੇ ਕਿਤੇ ਕਿਸੇ ਜਗ੍ਹਾ ਤੇ ਜਿਹੜੀਆਂ ਨੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਇੱਕ ਦੂਜੇ ਦੇ ਉੱਤੇ ਹਮਲਾ ਹੁੰਦਾ ਵੀ ਦੇਖਿਆ, ਕਾਂਗਰਸ ਵੱਲੋਂ ਦੇਖਿਆ ਗਿਆ, ਆਮ ਆਦਮੀ ਪਾਰਟੀ ਵੱਲੋਂ ਦੇਖਿਆ ਗਿਆ, ਜਿੱਥੇ ਕਾਂਗਰਸੀਆਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਦੂਜੇ ਉੱਤੇ ਦੋਸ਼ ਵੀ ਕਾਫੀ ਲਗਾਏ ਗਏ। ਲੇਕਿਨ ਹੁਣ ਉਸ ਜਗ੍ਹਾ ਤੇ ਚੋਣ ਕਮਿਸ਼ਨ ਵੱਲੋਂ ਜਿਹੜਾ ਹੈ ਦੁਬਾਰਾ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ, ਜਿਹੜੀਆਂ 16/12/2025 ਨੂੰ ਹੋਣ ਜਾ ਰਹੀਆਂ ਨੇ। ਧੰਨਵਾਦ।